ਦੋਸਤੋ, ਤੁਸੀਂ ਪੰਜਾਬ ਦੇ ਸੋਸ਼ਲ ਮੀਡੀਆ ਉੱਤੇ ਪਿਛਲੇ ਸਮੇਂ ਦੌਰਾਨ ਕੁਝ ਟ੍ਰੈਂਡ ਵੇਖੇ ਸਨ ਪੈਸਾ ਕਮਾਉਣ ਨੂੰ ਲੈ ਕੇ। ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਬਿਜ਼ਨਸ ਆਈਡੀਏ ਦਿੱਤੇ ਸਨ। ਇਹਨਾਂ ਵਿੱਚੋਂ ਪਹਿਲਾਂ ਇੱਕ ਖਾਸ ਗਰੁੱਪ ਵੱਲੋਂ ਪੰਜਾਬੀਆਂ ਨੂੰ ਬੱਕਰੀ ਪਾਲਣ ਦੇ ਧੰਦੇ ਦੇ ਫਾਇਦੇ ਗਿਣਾਏ ਗਏ ਸਨ ਕਿ ਜੀ ਬੱਕਰੀਆਂ ਪਾਲੋ, ਇਸ ਧੰਦੇ ਵਿੱਚ ਬਹੁਤ ਜ਼ਿਆਦਾ ਕਮਾਈ ਹੈ। ਵਾਰ-ਵਾਰ ਉਹਨਾਂ ਸਮਿਆਂ 'ਚ ਤੁਹਾਡੇ ਸਾਹਮਣੇ ਅਜਿਹੀਆਂ ਵੀਡੀਓ ਆਉਂਦੀਆਂ ਹੋਣੀਆਂ ਹਨ ਜਿਨ੍ਹਾਂ 'ਚ ਲੋਕਾਂ ਨੂੰ ਬੱਕਰੀਆਂ ਪਾਲਣ ਦੇ ਧੰਦੇ ਅਪਣਾਉਣ ਬਾਰੇ ਪ੍ਰੇਰਿਤ ਕੀਤਾ ਜਾਂਦਾ ਸੀ। ਬੜੇ ਉਦੋਂ ਸੈਮੀਨਾਰ ਲਗਾਏ ਜਾਂਦੇ ਸਨ। ਕੁਝ ਲੋਕਾਂ ਨੇ ਦਾਅਵੇ ਕੀਤੇ ਸਨ ਕਿ ਅਸੀਂ ਤਾਂ ਬੱਕਰੀਆਂ ਦੀ ਕਮਾਈ ਤੋਂ ਇੰਨੇ ਅਮੀਰ ਹੋ ਗਏ ਹਾਂ ਕਿ ਅਸੀਂ ਸਰਕਾਰੀ ਨੌਕਰੀਆਂ ਤੱਕ ਛੱਡ ਦਿੱਤੀਆਂ ਹਨ। ਇਹਨਾਂ ਸੋਸ਼ਲ ਮੀਡੀਆ ਠੱਗਾਂ ਦੇ ਝਾਂਸੇ ਵਿੱਚ ਆ ਕੇ ਬੜੇ ਲੋਕਾਂ ਨੇ ਉਦੋਂ ਪੰਜਾਬ ਵਿੱਚ ਧੜਾ ਧੜ ਬੱਕਰੀਆਂ ਦੇ ਫਾਰਮ ਬਣਾਏ, ਪਰ ਅਫਸੋਸ ਸੋਸ਼ਲ ਮੀਡੀਆ ਤੇ ਬੱਕਰੀਆਂ ਦਾ ਇਹ ਟ੍ਰੈਂਡ ਬਸ ਸਾਲ ਛੇ ਮਹੀਨੇ ਚੱਲਿਆ। ਉਹਨਾਂ ਬਹਿਰੂਪੀਆਂ ਨਾਲ ਮਹਿੰਗੇ ਮਹਿੰਗੇ ਮੁੱਲਾਂ ਤੇ ਲੋਕਾਂ ਨੇ ਬੱਕਰੀਆਂ ਖਰੀਦੀਆਂ। ਜਦੋਂ ਉਹਨਾਂ ਦੀ ਕਮਾਈ ਦਾ ਜਾਂ ਉਹਨਾਂ ਨੂੰ ਵੇਚਣ ਦਾ ਵੇਲਾ ਆਇਆ, ਜਦੋਂ ਅਣਭੋਲ ਪੰਜਾਬੀ ਮਾਰਕੀਟ ਦੇ ਵਿੱਚ ਗਏ ਆਪਦੀਆਂ ਬੱਕਰੀਆਂ ਨੂੰ ਵੇਚਣ ਵਾਸਤੇ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦੇ ਨਾਲ ਕਿੱਡੀ ਵੱਡੀ ਠੱਗੀ ਹੋ ਚੁੱਕੀ ਹੈ। ਸੱਤ ਸੱਤ ਅੱਠ ਅੱਠ ਹਜ਼ਾਰ ਦੀਆਂ ਬੱਕਰੀਆਂ ਉਹਨਾਂ ਨੂੰ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਮਿਲੀਆਂ। ਜਿਹੜੇ ਸੋਸ਼ਲ ਮੀਡੀਆ ਤੇ ਬੱਕਰੀ ਪਾਲਣ ਦੇ ਧੰਦੇ ਚਲਾਉਣ ਵਾਲੇ ਉਹ ਠੱਗ ਜਿਹੜੇ ਸਨ, ਉਹਨਾਂ ਬਹਿਰੂਪੀਆਂ ਵੱਲੋਂ ਲੋਕਾਂ ਨੂੰ ਹੁਣ ਅੱਜ ਦੇ ਜ਼ਮਾਨੇ ਵਿੱਚ ਇੱਕ ਨਵਾਂ ਸ਼ੋਸ਼ਾ ਦਿਖਾਇਆ ਗਿਆ ਹੈ ਕਿ ਸਾਡੇ ਕੋਲ ਸਫੈਦੇ ਖਰੀਦੋ ਤੇ ਤੁਸੀਂ ਤਿੰਨ ਸਾਲ ਜਾਂ ਪੰਜਾਂ ਸਾਲਾਂ ਵਿੱਚ ਪੰਦਰਾਂ ਲੱਖ ਰੁਪਈਆ ਕਮਾ ਸਕਦੇ ਹੋ। ਉਹਨਾਂ ਵੱਲੋਂ ਅਕਸਰ ਇਹ ਕਿਹਾ ਜਾਂਦਾ ਹੈ ਕਿ ਸਿਰਫ ਪੰਦਰਾਂ ਹਜ਼ਾਰ ਰੁਪਏ ਲਗਾ ਕੇ ਤੁਸੀਂ ਪੰਦਰਾਂ ਲੱਖ ਰੁਪਈਆ ਬਣਾ ਸਕਦੇ ਹੋ ਪੰਜਾਂ ਸਾਲਾਂ ਦੇ ਵਿੱਚ। ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਸਫੈਦਿਆਂ ਦੇ ਬਾਰੇ ਆ ਰਹੀਆਂ ਹਨ। ਪਰ ਦੋਸਤੋ, ਜਰਾ ਰੁਕੋ ਪੰਜਾਬੀਓ, ਥੋੜ੍ਹਾ ਬੁੱਧੀ ਤੋਂ ਕੰਮ ਲਓ। ਸੋਸ਼ਲ ਮੀਡੀਆ ਦੇ ਇਹ ਮਸਾਲੇ ਵਾਲੀਆਂ ਵੀਡੀਓ ਵੇਖ ਕੇ ਆਪਣਾ ਝੁੱਗਾ ਚੌੜ ਨਾ ਕਰਾ ਲਿਓ। ਇਹ ਲੁਟੇਰੇ ਲੋਕ ਹਨ ਜੋ ਤੁਹਾਨੂੰ ਲੁੱਟਣ ਵਾਸਤੇ ਭਰਮਾ ਰਹੇ ਹਨ। ਹੋਰ ਛੇ ਮਹੀਨਿਆਂ ਬਾਅਦ ਇਹਨਾਂ ਨੇ ਕੋਈ ਦੂਜਾ ਹੋਰ ਬਿਜ਼ਨਸ ਫੜ ਲੈਣਾ ਹੈ, ਪਰ ਉਹਦੀ ਮਸ਼ਹੂਰੀ ਕਰਿਆ ਕਰਨਗੇ। ਪਰ ਦੋਸਤੋ, ਤੁਹਾਡਾ ਕੀ ਬਣੇਗਾ? ਜਿਨ੍ਹਾਂ ਨੇ ਪਹਿਲਾਂ ਦੇਖੇ ਦੇਖੀ ਬੱਕਰੀਆਂ ਦੇ ਫਾਰਮ ਬਣਾਏ ਸਨ, ਤੀਹ ਤੀਹ ਪੈਂਤੀ ਪੈਂਤੀ ਪੰਜਾਹ ਪੰਜਾਹ ਹਜ਼ਾਰ ਦੀ ਇੱਕ ਬੱਕਰੀ ਖਰੀਦੀ ਸੀ, ਪਰ ਜਦੋਂ ਉਹਨਾਂ ਨੂੰ ਮਾਰਕੀਟ ਵਿੱਚ ਵੇਚਣ ਵਾਸਤੇ ਜਾਂਦੇ ਹਨ ਤਾਂ ਇੱਕ ਬੱਕਰੀ ਦਾ ਰੇਟ ਵੱਧ ਤੋਂ ਵੱਧ ਦਸ ਹਜ਼ਾਰ ਰੁਪਈਆ ਨਹੀਂ ਸੀ ਲੱਗਦਾ। ਇਸ ਕਰਕੇ ਅੱਜ ਉਹ ਸਫੈਦੇ ਉਹਨਾਂ ਦੇ ਆਖੇ ਲਗਾ ਲਏ ਤਾਂ ਉਹ ਵੀ ਆਪਣਾ ਪੰਦਰਾਂ ਲੱਖ ਵਾਲਾ ਫਿਰ ਝੋਲਾ ਸਵਾ ਕੇ ਰੱਖਿਓ ਪੰਜਾਬੀਓ। ਐਵੇਂ ਕਿਸੇ ਸੋਸ਼ਲ ਮੀਡੀਆ ਦੇ ਵੀਡੀਓ ਵੇਖ ਕੇ ਮਗਰ ਨਾ ਲੱਗ ਜਾਇਆ ਕਰੋ, ਥੋੜ੍ਹਾ ਜਿਹਾ ਆਪਣਾ ਦਿਮਾਗ ਤੇ ਜ਼ੋਰ ਵੀ ਦਿਆ ਕਰੋ। ਇਹ ਜਿੰਨੇ ਵੀ ਠੱਗ ਹਨ, ਜਿੰਨੇ ਵੀ ਇਹ ਤੁਰੇ ਫਿਰਦੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ, ਇਹ ਸਭ ਆਪਣਾ ਘਰ ਭਰਨ ਵਾਸਤੇ ਆਏ ਹਨ। ਸਭ ਆਪਣਾ ਘਰ ਭਰ ਕੇ ਤੇ ਫਿਰ ਨਵਾਂ ਬਿਜ਼ਨਸ ਸ਼ੁਰੂ ਕਰ ਲੈਣਗੇ। ਤੁਹਾਡੀ ਤੇ ਤੁਹਾਡਾ ਕੋਈ ਫਾਇਦਾ ਨਹੀਂ ਹੋਵੇਗਾ। ਪਿਛਲੇ ਦਿਨੀ ਇੱਕ ਹੋਰ ਟ੍ਰੈਂਡ ਚੱਲਿਆ ਸੀ ਸੋਸ਼ਲ ਮੀਡੀਆ ਤੇ ਕਿ ਭਾਈ ਜੀ, ਤੁਸੀਂ ਪਾਮ ਲਗਾ ਲਓ, ਇਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈ। ਪੰਜਾਬੀਓ, ਜੇਕਰ ਤੁਹਾਨੂੰ ਕੋਈ ਇਹੋ ਜਿਹਾ ਨਰਸਰੀ ਵਾਲਾ ਮਿਲਦਾ ਵੀ ਹੈ ਜਿਹੜਾ ਕਹਿੰਦਾ ਕਿ ਵੀਹਾਂ ਰੁਪਈਆਂ ਦੇ ਸਫੈਦਾ ਲਗਾ ਕੇ ਤੁਸੀਂ ਪੰਦਰਾਂ ਲੱਖ ਰੁਪਏ ਬਣਾ ਸਕਦੇ ਹੋ, ਕਿਰਪਾ ਕਰਕੇ ਉਸ ਨਾਲ ਕੰਟਰੈਕਟ ਜਾਂ ਇਹ ਲਿਖਤ ਪੱਕੀ ਕਰ ਲਿਆ ਕਰੋਗੇ, ਭਾਈ ਪੰਜਾਂ ਸਾਲਾਂ ਬਾਅਦ ਤੂੰ ਸਾਡੇ ਜਿਹੜੇ ਸਫੈਦੇ ਨੇ ਪੰਦਰਾਂ ਲੱਖ ਰੁਪਏ ਦੇ ਖਰੀਦੇਗਾ, ਜੇਕਰ ਨਹੀਂ ਤਾਂ ਤੂੰ ਸਾਨੂੰ ਇੱਕ ਸਾਲ ਦਾ ਤਿੰਨ ਲੱਖ ਰੁਪਈਆ ਪ੍ਰਤੀ ਕਿੱਲੇ ਦਾ ਜਿਹੜਾ ਉਹ ਠੇਕਾ ਦਿੱਤੀ ਜਾ ਤੇ ਆਪਦੇ ਸਫੈਦੇ ਲਗਾ ਲੈ। ਇਹਨਾਂ ਨੇ ਇਸ ਗੱਲ ਤੋਂ ਭੱਜ ਜਾਣਾ ਹੈ। ਇਸ ਕਰਕੇ ਇਹ ਜ਼ਰੂਰ ਧਿਆਨ ਰੱਖਿਆ ਕਰੋ। ਅੱਜ ਲੋੜ ਹੈ ਸਾਨੂੰ ਇਹੋ ਜਿਹੇ ਠੱਗਾਂ ਤੋਂ ਬਚਣ ਦੀ। ਇਹਨਾਂ ਪਿੱਛੇ ਲੱਗ ਕੇ ਆਪਦਾ ਝੁੱਗਾ ਚੌੜ ਨਾ ਕਰਾ ਲਿਓ ਪੰਜਾਬੀਓ। ਇਹੀ ਬੇਨਤੀ ਆ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਠੱਗਾਂ ਤੱਕ ਪੁੱਜਦੀ ਕਰ ਦਿਓ।